ਅੱਜ ਅਸੀਂ ਦਫ਼ਤਰ ਦੇ ਵਿੱਚ ਇਕੱਠੇ ਹੋਏ ਆ। ਸਾਨੂੰ ਆਪਣੇ ਸੀਡੀਪੀਓ ਮੈਡਮ ਵੱਲੋਂ ਬੁਲਾਇਆ ਗਿਆ ਤੇ ਸਾਨੂੰ ਮਹਿਕਮੇ ਵੱਲੋਂ ਇਹ ਕਿਹਾ ਜਾਂਦਾ ਵੀ ਜਿੰਨੇ ਅਸੀਂ ਲਾਭਪਾਤਰੀਆਂ ਨੂੰ ਰਾਸ਼ਨ ਦਿੰਨੇ ਆ, ਵੀ ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਕਰਕੇ ਉਹਨਾਂ ਦਾ O T P ਅਸੀਂ ਲਿਆ ਜਾਏ, ਕਿਉਂਕਿ ਇੱਕ ਤਾਂ ਜਿਹੜੀ ਸਾਡੇ ਸਰਕਾਰ ਦੇ ਨਾਲ ਸਾਡੀ ਇਹ ਲੜਾਈ ਆ ਵੀ ਜਿਹੜਾ ਸਰਕਾਰ ਸਾਨੂੰ ਮੋਬਾਈਲ ਫੋਨ ਦੇਵੇ, ਕਿਉਂ- ਇਹ ਜੇਕਰ ਸਾਨੂੰ ਸਰਕਾਰ ਮੋਬਾਈਲ ਫੋਨ ਦੇਊ ਤਾਂ ਹੀ ਅਸੀਂ ਜਿਹੜਾ ਇਹਦਾ ਕੰਮ ਕਰ ਸਕਦੇ ਆ। ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੋਸ਼ਣ ਟਰੈਕਰ ਚੱਲਿਆ ਸੀ, ਜਦ ਇਹਨਾਂ ਨੇ ਕਿਹਾ ਸੀ ਵੀ ਆਪਣੇ ਬੱਚਿਆਂ ਦੀ ਇੱਕ ਹਾਜ਼ਰੀ ਤੇ ਇੱਕ ਤੁਸੀਂ ਇਹਨਾਂ ਦਾ ਭਾਰ ਕਰਨਾ ਤੇ ਬਾਕੀ ਐਕਟੀਵਿਟੀਆਂ ਸੀ, ਵੀ ਹੋਰ ਇਸ ਤੋਂ ਬਾ- ਇਲਾਵਾ ਤੁਸੀਂ ਕੁਝ ਨਹੀਂ ਕਰਨਾ। ਪਰ ਇਹਦਾ ਜਿਹੜਾ ਨਵਾਂ ਨਵਾਂ ਵਰਜਨ ਦਿਨ ਪਰ ਦਿਨ ਵਧੀ ਜਾਂਦਾ ਪੋਸ਼ਣ ਟਰੈਕਰ ਦਾ, ਪਰ ਜਿਹੜੇ ਮੋਬਾਈਲ ਸਾਡੇ ਇਹ ਨਹੀਂ, ਕਿਉਂਕਿ ਇੰਨਾ ਇਹਨਾਂ ਦਾ ਡਾਟਾ ਹੈ ਨਹੀਂ ਕਿ ਉਹ ਸਰਕਾਰ ਇੱਕ ਡਾਟਾ ਦੇ ਰਹੀ ਆ, ਉਹ ਵੀ ਥੋੜਾ ਜਿਹਾ, ਤੇ ਇਹਦੇ ਵਿੱਚ ਜਿਹੜਾ ਸਾਡੇ ਮੋਬਾਈਲ ਨਹੀਂ ਚੱਲਦੇ। ਜਿਵੇਂ ਜਿਵੇਂ ਸਾਡਾ ਕੰਮ ਵੱਧਦਾ ਜਾ ਰਿਹਾ, ਅਸੀਂ ਆਪਣੇ ਪਰਸਨਲ ਨੰਬਰ ਤੋਂ ਕਿਸੇ ਨੂੰ ਵੀ ਆਪਣਾ O T P ਨਹੀਂ ਲੈ ਕੇ ਦਵਾਂਗੇ ਜਿੰਨਾ ਚਿਰ ਸਰਕਾਰ ਸਾਨੂੰ ਮੋਬਾਈਲ ਫੋਨ ਨਹੀਂ ਦਿੰਦੀ। ਅੱਜ ਅਸੀਂ ਮੀਂਹ ਵੀ ਪੈਂਦਾ ਸੀ, ਅੱਜ ਆਂਗਣਵਾੜੀ ਵਰਕਰ ਇੱਥੇ ਸਾਰੇ ਇਕੱਠੇ ਹੋਏ ਆ। ਅਸੀਂ ਮੈਡਮ ਨੂੰ ਇਹੀ ਲਿਖ ਕੇ ਦੇ ਕੇ ਚੱਲੇ ਆ ਵੀ ਜਿੰਨਾ ਚਿਰ ਸਾਨੂੰ ਸਰਕਾਰ ਮੋਬਾਈਲ ਫੋਨ ਨਹੀਂ ਦਿੰਦੀ, ਸਾਡੀ ਸਰਕਾਰ ਦੇ ਨਾਲ ਲੜਾਈ ਆ, ਸਾਡੀ ਮਹਿਕਮੇ ਦੇ ਨਾਲ ਕੋਈ ਲੜ- ਲੜਾਈ ਨਹੀਂ। ਮਹਿਕਮਾ ਸਾਡਾ ਵੀ ਸਾਥ ਦੇਵੇ, ਸਰਕਾਰ ਤੋਂ ਸਾਨੂੰ ਮੋਬਾਈਲ ਫੋਨ ਲੈ ਕੇ ਦੇਵੇ, ਤਾਂ ਹੀ ਜਿਹੜਾ ਅਸੀਂ ਆਪਣਾ ਜਿਹੜਾ ਮੋਬਾਈਲ ਫੋਨ ਦਾ ਅਸੀਂ ਆਪਣਾ ਕੰਮ ਕਰਕੇ ਇਹਨਾਂ ਨੂੰ ਦੇ ਸਕਦੇ ਹਾਂ ਜੀ। ਬਾਕੀ ਸਟੇਟਾਂ ਦੇ ਵਿੱਚ ਜਿਹੜੇ ਮੋਬਾਈਲ ਸੀ ਦੂਜੀ ਦੂਜੀ ਵਾਰ ਮਿਲ ਗਏ, ਸਾਨੂੰ ਤਾਂ ਪਹਿਲੀ ਵਾਰ ਵੀ ਮੋਬਾਈਲ ਨਹੀਂ ਦਿੱਤੇ, ਪਰ ਧਮਕੀਆਂ ਉੱਪਰੋਂ ਆ ਰਹੀਆਂ ਨੇ, ਡਰਾਵਾ ਦੇ ਕੇ ਵੀ ਕੰਮ ਕਰਾ ਕੰਮ ਕਰਵਾ ਲੈਣਗੇ, ਪਰ ਅਸੀਂ ਜਿੰਨਾ ਚਿਰ ਸਾਨੂੰ ਸਰਕਾਰ ਫੋਨ ਨਹੀਂ ਦਿੰਦੀ, ਅਸੀਂ ਓਨਾ ਚਿਰ ਇਹ ਆਪਣਾ ਇਹ ਕੰਮ ਜਿਹੜਾ ਨਹੀਂ ਕਰਕੇ ਦੇਵਾਂਗੇ।
ਐਫ ਆਰ ਐਸ ਦਾ ਕੰਮ ਚੱਲ ਰਿਹਾ, ਉਹਦੇ ਲਈ ਅਸੀਂ ਜਦੋਂ ਕੰਮ ਨਹੀਂ ਕੀਤਾ ਤਾਂ ਸੀਡੀਪੀਓ ਮੈਡਮ ਨੇ ਕਿਹਾ ਵੀ ਅੱਜ ਆ ਕੇ ਜਵਾਬ ਦੇ ਕੇ ਜਾਓ ਵੀ ਤੁਸੀਂ ਕੰਮ ਕਿਉਂ ਨਹੀਂ ਕਰ ਰਹੇ। ਅਸੀਂ ਉਹਦਾ ਜਵਾਬ ਇਹੀ ਦੇਣ ਆਏ ਆ ਵੀ ਸਾਡੀ ਮਹਿਕਮੇ ਨਾਲ ਕੋਈ ਲੜਾਈ ਨਹੀਂ ਹੈਗੀ। ਅਸੀਂ ਮਹਿਕਮੇ ਦੇ ਸਾਰੇ ਕੰਮ ਅੱਗੇ ਵੀ ਕਰਦੇ ਹਾਂ, ਹੁਣ ਵੀ ਤਿਆਰ ਆ, ਪਰ ਸਾਨੂੰ ਉਹਦੇ ਲਈ ਸਾਧਨ ਮੁਹੱਈਆ ਕਰਾਏ ਜਾਣ। ਇੱਕ ਤਾਂ ਸਾਨੂੰ ਮੋਬਾਈਲ ਫੋਨ ਫਾਈਵ ਜੀ ਦੇ, ਮਤਲਬ ਕਿ ਸਟੋਰੇਜ ਵਾਲੇ ਚਾਹੀਦੇ ਨੇ, ਜਿਹਦਾ ਡਾਟਾ ਫਾਈਵ ਜੀ ਪੈਂਦਾ ਹੋਵੇ, ਤੇ ਇੱਕ ਸਾਨੂੰ ਡਾਟਾ ਜਿਹੜਾ ਦਿੱਤਾ ਜਾਂਦਾ ਇਹਨਾਂ ਵੱਲੋਂ, ਸਰਕਾਰ ਵੱਲੋਂ, ਪਹਿਲਾਂ ਜਿਹੜੇ ਕੰਮਾਂ ਵਾਸਤੇ, ਉਹ ਇੱਕ ਸੌ ਛਿਆਹਠ ਰੁਪਏ ਪਰ ਮੰਥ ਦਿੱਤਾ ਜਾਂਦਾ। ਉਹ ਤੁਹਾਨੂੰ ਵੀ ਪਤਾ ਹੈ ਜਾਂ ਕੋਈ ਪੈਕੇਜ ਹੈ ਨਹੀਂਗਾ। ਪ੍ਰੋਬਲਮਸ ਆਉਂਦੀਆਂ ਨੇ, ਲੋਕ ਸਾਨੂੰ O T P ਦਿੰਦੇ ਨੇ ਜਾਂ ਨਹੀਂ ਦਿੰਦੇ। ਇਹ ਹੁਣ ਤੁਸੀਂ ਕਹਿੰਦੇ ਤੁਸੀਂ ਉਹਨਾਂ ਨੂੰ S N P, ਜਾਣੀ ਕਿ ਜੋ ਰਾਸ਼ਨ ਅਸੀਂ ਖਿਚੜੀ ਦਲੀਆ ਦਿੰਦੇ ਆ, ਵੀ ਉਹ ਨਹੀਂ ਦੇ ਸਕਦੇ ਇਹ ਤੋਂ ਬਿਨਾ। ਤੇ ਉਹ ਲੋਕ ਵੀ ਇਹ ਕਹਿੰਦੇ ਨੇ, ਜੇ ਅਸੀਂ ਉਹਨਾਂ ਨਾਲ ਗੱਲ ਵੀ ਕਰਦੇ ਆ ਤਾਂ ਉਹ ਕਹਿੰਦੇ ਵੀ ਅਸੀਂ ਇਹ ਤਿੰਨ ਸੌ ਚਾਰ ਸੌ ਗ੍ਰਾਮ ਰਾਸ਼ਨ ਦੇ ਬਦਲੇ ਪਹਿਲਾਂ ਪੈਕ ਪਵਾਵਾਂਗੇ। ਕਈਆਂ ਦੇ ਤਾਂ ਆਧਾਰ ਕਾਰਡ ਫੋਨ ਨੰਬਰ ਦੇ ਨਾਲ ਲਿੰਕ ਵੀ ਨਹੀਂ ਹੈਗੇ।
C I T U
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਹੱਕ ਲਵਾਂਗੇ ਏਕੇ ਨਾਲ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਬਾਈਲ ਨਹੀਂ ਤਾਂ ਕੰਮ ਨਹੀਂ, ਕੰਮ ਨਹੀਂ, ਕੰਮ ਨਹੀਂ। ਮੋਬਾਈਲ ਨਹੀਂ ਤਾਂ ਕੰਮ ਨਹੀਂ, ਕੰਮ ਨਹੀਂ, ਕੰਮ ਨਹੀਂ। ਐਫ ਆਰ ਐਸ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਈ ਕੇ ਵਾਈ ਸੀ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਓ ਟੀ ਪੀ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਹਮ ਭਾਰਤ ਕੀ ਨਾਰੀ ਹੈ, ਫੂਲ ਨਹੀਂ ਚੰਗਿਆੜੀ ਹੈ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਂਗਣਵਾੜੀ ਵਰਕਰਾਂ ਨੂੰ ਮੋਬਾਈਲ ਨਹੀਂ ਦੇ ਕੇ ਦੇ ਰਹੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਬਾਈਲ ਨਹੀਂ ਤਾਂ ਕੰਮ ਨਹੀਂ, ਕੰਮ ਨਹੀਂ, ਕੰਮ।
ਜੀ ਮੈਡਮ, ਕੀ ਨਾਮ ਹੈ?
ਮੈਂ ਕੁਲਵੰਤ ਕੌਰ ਨੀਲੋ, ਆਂਗਣਵਾੜੀ ਮੁਲਾਜ਼ਮ ਯੂਨੀਅਨ, ਬਲਾਕ ਸੈਕਟਰੀ ਮਾਛੀਵਾੜਾ ਸਾਹਿਬ।
ਅੱਜ ਧਰਨਾ ਲਗਾਇਆ ਗਿਆ ਤੁਹਾਡੇ ਵੱਲੋਂ, ਕੀ ਕਾਰਨ?
ਅੱਜ ਅਸੀਂ ਦਫ਼ਤਰ ਦੇ ਵਿੱਚ ਇਕੱਠੇ ਹੋਏ ਆ। ਸਾਨੂੰ ਆਪਣੇ ਸੀਡੀਪੀਓ ਮੈਡਮ ਵੱਲੋਂ ਬੁਲਾਇਆ ਗਿਆ ਤੇ ਸਾਨੂੰ ਮਹਿਕਮੇ ਵੱਲੋਂ ਇਹ ਕਿਹਾ ਜਾਂਦਾ ਵੀ ਜਿੰਨੇ ਅਸੀਂ ਲਾਭਪਾਤਰੀਆਂ ਨੂੰ ਰਾਸ਼ਨ ਦਿੰਨੇ ਆ, ਵੀ ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਕਰਕੇ ਉਹਨਾਂ ਦਾ O T P ਅਸੀਂ ਲਿਆ ਜਾਏ, ਕਿਉਂਕਿ ਇੱਕ ਤਾਂ ਜਿਹੜੀ ਸਾਡੇ ਸਰਕਾਰ ਦੇ ਨਾਲ ਸਾਡੀ ਇਹ ਲੜਾਈ ਆ ਵੀ ਜਿਹੜਾ ਸਰਕਾਰ ਸਾਨੂੰ ਮੋਬਾਈਲ ਫੋਨ ਦੇਵੇ, ਕਿਉਂ ਜੇਕਰ ਸਾਨੂੰ ਸਰਕਾਰ ਮੋਬਾਈਲ ਫੋਨ ਦੇਊ ਤਾਂ ਹੀ ਅਸੀਂ ਜਿਹੜਾ ਇਸਦਾ ਕੰਮ ਕਰ ਸਕਦੇ ਆ। ਜਿਹੜੇ ਸਾਡੇ ਆਪਣੇ ਆਪਣੇ ਪਰਸਨਲ ਨੰਬਰ ਨੇ, ਤੇ ਜਦ ਇਹ ਆਪਣੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੋਸ਼ਣ ਟਰੈਕਰ ਚੱਲਿਆ ਸੀ, ਜਦ ਇਹਨਾਂ ਨੇ ਕਿਹਾ ਸੀ ਵੀ ਆਪਣੇ ਬੱਚਿਆਂ ਦੀ ਇੱਕ ਹਾਜ਼ਰੀ ਤੇ ਇੱਕ ਤੁਸੀਂ ਇਹਨਾਂ ਦਾ ਭਾਰ ਕਰਨਾ ਤੇ ਬਾਕੀ ਐਕਟੀਵਿਟੀਆਂ ਸੀ, ਵੀ ਹੋਰ ਇਸ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰਨਾ। ਪਰ ਇਹਦਾ ਜਿਹੜਾ ਨਵਾਂ ਨਵਾਂ ਵਰਜਨ ਦਿਨ ਪਰ ਦਿਨ ਵਧੀ ਜਾਂਦਾ ਪੋਸ਼ਣ ਟਰੈਕਰ ਦਾ, ਪਰ ਜਿਹੜੇ ਮੋਬਾਈਲ ਸਾਡੇ ਇਹ ਨਹੀਂ, ਕਿਉਂਕਿ ਇੰਨਾ ਇਹਨਾਂ ਦਾ ਡਾਟਾ ਹੈ ਨਹੀਂ, ਕਿ ਉਹ ਸਰਕਾਰ ਇੱਕ ਡਾਟਾ ਦੇ ਰਹੀ ਆ ਉਹ ਵੀ ਥੋੜਾ ਜਿਹਾ, ਤੇ ਇਹਦੇ ਵਿੱਚ ਜਿਹੜਾ ਸਾਡੇ ਮੋਬਾਈਲ ਨਹੀਂ ਚੱਲਦੇ। ਜਿਵੇਂ ਜਿਵੇਂ ਸਾਡਾ ਕੰਮ ਵੱਧਦਾ ਜਾ ਰਿਹਾ, ਅਸੀਂ ਆਪਣੇ ਪਰਸਨਲ ਨੰਬਰ ਤੋਂ ਕਿਸੇ ਨੂੰ ਵੀ ਆਪਣਾ O T P ਨਹੀਂ ਲੈ ਕੇ ਦਵਾਂਗੇ। ਜਿੰਨਾ ਚਿਰ ਸਰਕਾਰ ਸਾਨੂੰ ਮੋਬਾਈਲ ਫੋਨ ਨਹੀਂ ਦਿੰਦੀ, ਅਸੀਂ ਜਿਹੜਾ E K Y C, F R S ਤੇ O T P ਦਾ ਅਸੀਂ ਕੰਮ ਬਿਲਕੁਲ ਨਹੀਂ ਕਰਾਂਗੇ। ਅੱਜ ਅਸੀਂ ਮੀਂਹ ਵੀ ਪੈਂਦਾ ਸੀ, ਅੱਜ ਆਂਗਣਵਾੜੀ ਵਰਕਰ ਇੱਥੇ ਸਾਰੇ ਇਕੱਠੇ ਹੋਏ ਆ। ਅਸੀਂ ਮੈਡਮ ਨੂੰ ਇਹੀ ਲਿਖ ਕੇ ਦੇ ਕੇ ਚੱਲੇ ਆ ਵੀ ਜਿੰਨਾ ਚਿਰ ਸਾਨੂੰ ਸਰਕਾਰ ਮੋਬਾਈਲ ਫੋਨ ਨਹੀਂ ਦਿੰਦੀ, ਸਾਡੀ ਸਰਕਾਰ ਦੇ ਨਾਲ ਲੜਾਈ ਆ, ਸਾਡੀ ਮਹਿਕਮੇ ਦੇ ਨਾਲ ਕੋਈ ਲੜਾਈ ਨਹੀਂ। ਮਹਿਕਮਾ ਸਾਡਾ ਵੀ ਸਾਥ ਦੇਵੇ, ਸਰਕਾਰ ਤੋਂ ਸਾਨੂੰ ਮੋਬਾਈਲ ਫੋਨ ਲੈ ਕੇ ਦੇਵੇ, ਤਾਂ ਹੀ ਜਿਹੜਾ ਅਸੀਂ ਆਪਣਾ ਜਿਹੜਾ ਮੋਬਾਈਲ ਫੋਨ ਦਾ ਅਸੀਂ ਆਪਣਾ ਕੰਮ ਕਰਕੇ ਇਹਨਾਂ ਨੂੰ ਦੇ ਸਕਦੇ ਹਾਂ ਜੀ।
ਜਿਹੜਾ ਧਰਨਾ ਲਗਾਇਆ ਗਿਆ ਪੰਜਾਬ ਸਰਕਾਰ ਦੇ ਖਿਲਾਫ ਲਾਇਆ ਗਿਆ ਜਾਂ ਕੇਂਦਰ ਸਰਕਾਰ ਦੇ ਖਿਲਾਫ?
ਇਹ ਜਿਹੜਾ ਧਰਨਾ ਜੀ ਆਪਣੇ ਪੰਜਾਬ ਸਰਕਾਰ ਦੇ ਖਿਲਾਫ ਆ। ਕਹਿੰਦੇ ਸੁਣਨ ਚ ਆਇਆ ਵੀ ਸੈਂਟਰ ਵੱਲੋਂ ਤਾਂ ਪੈਸੇ ਇਹਨਾਂ ਦੇ ਆਇਆਂ ਨੂੰ ਕਾਫੀ ਟਾਈਮ ਹੋ ਗਿਆ, ਪਰ ਜਿਹੜੇ ਮੋਬਾਈਲ ਸੀ ਪੰਜਾਬ ਸਰਕਾਰ ਨੇ ਖਰੀਦ ਕੇ ਦੇਣੇ ਸੀ, ਜਿਹੜੇ ਹੁਣ ਤੱਕ ਇਹਨਾਂ ਨੇ ਨਹੀਂ ਖਰੀਦ ਕੇ ਦਿੱਤੇ। ਬਾਕੀ ਸਟੇਟਾਂ ਦੇ ਵਿੱਚ ਜਿਹੜੇ ਮੋਬਾਈਲ ਸੀ ਦੂਜੀ ਦੂਜੀ ਵਾਰ ਮਿਲ ਗਏ, ਸਾਨੂੰ ਤਾਂ ਪਹਿਲੀ ਵਾਰ ਵੀ ਮੋਬਾਈਲ ਨਹੀਂ ਦਿੱਤੇ। ਪਰ ਧਮਕੀਆਂ ਉੱਪਰੋਂ ਆ ਰਹੀਆਂ ਨੇ, ਡਰਾਬਾ ਦੇ ਕੇ ਵੀ ਕੰਮ ਕਰਾ ਕੰਮ ਕਰਵਾ ਲੈਣਗੇ, ਪਰ ਅਸੀਂ ਜਿੰਨਾ ਚਿਰ ਸਾਨੂੰ ਸਰਕਾਰ ਫੋਨ ਨਹੀਂ ਦਿੰਦੀ, ਅਸੀਂ ਉਹਨਾਂ ਚਿਰ ਇਹ ਆਪਣਾ ਇਹ ਕੰਮ ਜਿਹੜਾ ਨਹੀਂ ਕਰਕੇ ਦੇਵਾਂਗੇ।
ਜਿਹੜੀ K Y C ਜਾਂ O T P ਲੈਣੀ ਪੈਣੀ ਗਾਹਕਾਂ ਕੋਲ, ਉਹ ਘਰ ਘਰ ਜਾ ਕੇ ਲੈਣੀ ਪਏਗੀ ਕਿ ਤੁਹਾਨੂੰ ਅਹ, ਇੱਕ ਥਾਂ ਤੇ ਬੈਠ ਕੇ?
ਇਹੀ ਤਾਂ ਸਾਨੂੰ ਦਿੱਕਤ ਆ ਰਹੀ ਆ। ਕਈ ਤਾਂ ਜਿਹੜੇ ਲਾਭਪਾਤਰੀ ਨੇ ਉਹਨਾਂ ਦੇ ਕੋਲੇ ਫੋਨ ਨਹੀਂ। ਜੇਕਰ ਕਿਸੇ ਕੋਲੇ ਫੋਨ ਹੈਗਾ, ਉਹ ਦਿਹਾੜੀਦਾਰ ਬੰਦੇ ਨੇ, ਉਹ ਆਪਣੇ ਕਿਤੇ ਕੰਮ ਤੇ ਗਿਆ, ਉਹ ਸਾਨੂੰ O T P ਕਿੱਥੋਂ ਦੇ ਦੂਗਾ? ਲੋਕ ਤਾਂ ਕਹਿ ਰਹੇ ਨੇ ਥੋੜੇ ਜਿਹੇ ਖਾਣੇ ਪਿੱਛੇ ਅਸੀਂ O T P ਨਹੀਂ ਦੇਣਾ, ਸਾਨੂੰ ਰਾਸ਼ਨ ਦੀ ਲੋੜ ਨਹੀਂ। ਇਸੇ ਕਰਕੇ ਕਈ ਲੋਕ ਨੇ ਜਿਹੜੇ ਆਪਣੇ ਫੋਨ ਨਹੀਂ ਕਈ ਕਈ ਮਹੀਨੇ ਰੀਚਾਰਜ ਕਰਾਉਂਦੇ। ਇਹ ਸਾਨੂੰ ਦਿੱਕਤ ਆ ਰਹੀ ਆ। ਇਹ ਲੋਕ ਸਾਨੂੰ ਕਹਿੰਦੇ ਨੇ ਵੀ ਸਾਨੂੰ ਰਾਸ਼ਨ, ਅਸੀਂ ਨਹੀਂ ਰਾਸ਼ਨ ਲੈਣਾ ਜੇਕਰ ਤੁਸੀਂ ਸਾਤੋਂ O T P ਮੰਗਦੇ ਹੋ, ਕਿਉਂਕਿ ਸਾਡੇ ਤਾਂ ਕਈ ਵਾਰ ਅਸੀਂ ਮੋਬਾਈਲ ਫੋਨ ਕਈਆਂ ਕੋਲ ਹੈਗੇ, ਕਈਆਂ ਕੋਲ ਨਹੀਂ ਹੈਗੇ। ਜਿਹੜੇ ਸਾਡੇ ਕੋਲੇ ਲਾਭਪਾਤਰੀ ਨੇ, ਮਜ਼ਦੂਰ ਨੇ, ਦਿਹਾੜੀਦਾਰ ਨੇ, ਕੋਈ ਭੱਠੇ ਤੇ ਜਾਂਦਾ, ਕੋਈ ਕਿਤੇ ਜਾਂਦਾ, ਤੇ ਸਾਨੂੰ ਇਹਦੇ ਵਿੱਚ ਸਾਨੂੰ ਵੀ ਬਹੁਤ ਵੱਡੀ ਇਹ ਪ੍ਰੋਬਲਮ ਆ ਰਹੀ ਹੈ ਜੀ।
ਅਹ, ਜੇਕਰ ਸਰਕਾਰ ਤੁਹਾਡੀ ਮੰਗਾਂ ਨਹੀਂ ਮੰਨਦੀ, ਇਹ ਤੋਂ ਅੱਗੇ ਕੀ ਐਕਸ਼ਨ ਹੋਊਗਾ ਤੁਹਾਡਾ?
ਦੇਖੋ, ਜਿਹੜੇ ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ, ਜਿਹੜੇ ਐਕਸ਼ਨ ਨਾਲ ਸਾਡਾ ਪੂਰੀ ਆਲ ਇੰਡੀਆ ਦੇ ਪੱਧਰ ਤੇ ਜਿਹੜਾ ਸਾਡਾ ਜੋ ਵੀ ਫੈਸਲਾ ਹੋਊਗਾ, ਅਸੀਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਅਸੀਂ ਨਾਲ ਆ, ਤੇ ਜੋ ਵੀ ਫੈਸਲਾ ਹੋਊਗਾ ਅਸੀਂ ਉਹਦਾ ਡਟ ਕੇ ਅਸੀਂ ਸਰਕਾਰ ਦਾ ਵਿਰੋਧ ਕਰਾਂਗੇ।
ਹਾਂਜੀ ਮੈਡਮ, ਕੀ ਨਾਮ ਹੈ?
ਹਾਂਜੀ, ਮੈਂ ਮਨਜੀਤ ਕੌਰ, ਵਿੱਤ ਸਕੱਤਰ, ਬਲਾਕ ਮਾਛੀਵਾੜਾ ਸਾਹਿਬ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਪੰਜਾਬ।
ਅੱਜ ਤੁਹਾਡੇ ਕੋਲ ਵੱਲੋਂ ਧਰਨਾ ਲਗਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਸਾਡੇ ਜਿਹੜਾ ਐਫ ਆਰ ਐਸ ਦਾ, ਜਿਵੇਂ ਤੁਹਾਨੂੰ ਦੱਸਿਆ ਕੁਲਵੰਤ ਮੈਡਮ ਨੇ ਵੀ ਐਫ ਆਰ ਐਸ ਦਾ ਕੰਮ ਚੱਲ ਰਿਹਾ, ਉਹਦੇ ਲਈ ਅਸੀਂ ਜਦੋਂ ਕੰਮ ਨਹੀਂ ਕੀਤਾ ਤਾਂ ਸੀਡੀਪੀਓ ਮੈਡਮ ਨੇ ਕਿਹਾ ਵੀ ਅੱਜ ਆ ਕੇ ਜਵਾਬ ਦੇ ਕੇ ਜਾਓ ਵੀ ਤੁਸੀਂ ਕੰਮ ਕਿਉਂ ਨਹੀਂ ਕਰ ਰਹੇ। ਅਸੀਂ ਉਹਦਾ ਜਵਾਬ ਇਹੀ ਦੇਣ ਆਏ ਆ ਵੀ ਸਾਡੀ ਮਹਿਕਮੇ ਨਾਲ ਕੋਈ ਲੜਾਈ ਨਹੀਂ ਹੈਗੀ। ਅਸੀਂ ਮਹਿਕਮੇ ਦੇ ਸਾਰੇ ਕੰਮ ਅੱਗੇ ਵੀ ਕਰਦੇ ਹਾਂ, ਹੁਣ ਵੀ ਤਿਆਰ ਆ, ਪਰ ਸਾਨੂੰ ਉਹਦੇ ਲਈ ਸਾਧਨ ਮੁਹੱਈਆ ਕਰਾਏ ਜਾਣ। ਇੱਕ ਤਾਂ ਸਾਨੂੰ ਮੋਬਾਈਲ ਫੋਨ ਫਾਈਵ ਜੀ ਦੇ ਮਤਲਬ ਕਿ ਸਟੋਰੇਜ ਵਾਲੇ ਚਾਹੀਦੇ ਨੇ, ਜਿਹਦਾ ਡਾਟਾ ਫਾਈਵ ਜੀ ਪੈਂਦਾ ਹੋਵੇ, ਤੇ ਇੱਕ ਸਾਨੂੰ ਡਾਟਾ ਜਿਹੜਾ ਦਿੱਤਾ ਜਾਂਦਾ ਇਹਨਾਂ ਵੱਲੋਂ, ਸਰਕਾਰ ਵੱਲੋਂ, ਪਹਿਲਾਂ ਜਿਹੜੇ ਕੰਮਾਂ ਵਾਸਤੇ, ਉਹ ਇੱਕ ਸੌ ਛਿਆਹਠ ਰੁਪਏ ਪਰ ਮੰਥ ਦਿੱਤਾ ਜਾਂਦਾ। ਉਹ ਤੁਹਾਨੂੰ ਵੀ ਪਤਾ ਇਹੋ ਜਿਹਾ ਕੋਈ ਪੈਕੇਜ ਹੈ ਨਹੀਂਗਾ ਇੱਕ ਸੌ ਛਿਆਹਠ ਰੁਪਏ ਆ ਤੇ ਵੀ ਜਿਹਦੇ ਨਾਲ ਅਸੀਂ ਕੰਮ ਕਰ ਸਕੀਏ। ਫਿਰ ਵੀ ਅਸੀਂ ਆਪਣੇ ਪਰਸਨਲ ਫੋਨਾਂ ਤੇ ਪਰਸਨਲ ਡਾਟੇ 'ਚ ਕੰਮ ਕਰਕੇ ਦਿੰਨੇ ਆ। ਅਸੀਂ ਫਿਰ ਵੀ ਤਿਆਰ ਆ, ਪਰ ਸਾਨੂੰ ਸਾਧਨ ਤਾਂ ਮੁਹੱਈਆ ਕਰਾਏ ਜਾਣ। ਉਹ ਬਾਅਦ ਦੀਆਂ ਗੱਲਾਂ ਨੇ, ਫੀਲਡ 'ਚ ਸਾਨੂੰ ਕੀ ਪ੍ਰੋਬਲਮਸ ਆਉਂਦੀਆਂ ਨੇ, ਲੋਕ ਸਾਨੂੰ O T P ਦਿੰਦੇ ਨੇ ਜਾਂ ਨਹੀਂ ਦਿੰਦੇ। ਇਹ ਹੁਣ ਤੁਸੀਂ ਕਹਿੰਦੇ ਤੁਸੀਂ ਉਹਨਾਂ ਨੂੰ ਐਸ ਐਨ ਪੀ, ਜਾਣੀ ਕਿ ਜੋ ਰਾਸ਼ਨ ਅਸੀਂ ਖਿਚੜੀ ਦਲੀਆ ਦਿੰਨੇ ਆ, ਵੀ ਉਹ ਨਹੀਂ ਦੇ ਸਕਦੇ ਇਹ ਤੋਂ ਬਿਨਾਂ। ਤੇ ਉਹ ਲੋਕ ਵੀ ਇਹ ਕਹਿੰਦੇ ਨੇ, ਜੇ ਅਸੀਂ ਉਹਨਾਂ ਨਾਲ ਗੱਲ ਵੀ ਕਰਦੇ ਆ ਤਾਂ ਉਹ ਕਹਿੰਦੇ ਵੀ ਅਸੀਂ ਇਹ ਤਿੰਨ ਸੌ ਚਾਰ ਸੌ ਗ੍ਰਾਮ ਰਾਸ਼ਨ ਦੇ ਬਦਲੇ ਪਹਿਲਾਂ ਪੈਕ ਪਵਾਵਾਂਗੇ। ਕਈਆਂ ਦੇ ਤਾਂ ਆਧਾਰ ਕਾਰਡ ਫੋਨ ਨੰਬਰ ਦੇ ਨਾਲ ਲਿੰਕ ਵੀ ਨਹੀਂ ਹੈਗੇ। ਜੇ ਨੰਬਰ ਲਿੰਕ ਹੋਊਗਾ ਤਾਂ ਉਹਨਾਂ ਨੂੰ O T P ਆਊਗਾ, ਫਿਰ ਹੀ ਉਹ ਸਾਨੂੰ ਦੇਣਗੇ। O T P ਤਾਂ ਆਊਗਾ ਜੇ ਉਹਨਾਂ ਦੇ ਫੋਨ 'ਚ ਵੀ ਪੈਕ ਹੋਊਗਾ। ਉਹ ਬਾਅਦ 'ਚ ਸਾਨੂੰ ਪ੍ਰੋਬਲਮ ਆਉਣੀਆਂ ਨੇ। ਪਹਿਲਾਂ ਤਾਂ ਸਾਡੇ ਕੋਲੇ ਕੰਮ ਕਰਨ ਲਈ ਫੋਨ ਨਹੀਂ ਹੈਗਾ। ਸਾਡੇ ਪਰਸਨਲ ਫੋਨ ਨੇ, ਕਿੰਨੀਆਂ ਕੁ ਸਾਡੀਆਂ ਤਨਖਾਹਾਂ ਨੇ, ਤੇ ਉਹਦੇ ਵਿੱਚ ਅਸੀਂ ਆਹ ਗਰੁੱਪਾਂ ਦੇ ਵਿੱਚ ਮੈਸੇਜ ਆ ਕੇ ਜਿੰਨਾ ਕੁ ਕੰਮ ਕਰਦੇ ਆ। ਰੋਜ਼ ਪੋਸ਼ਨ ਟਰੈਕਰ ਦਾ ਨਵਾਂ ਵਰਜ਼ਨ ਹਰ ਤੀਸਰੇ ਦਿਨ ਆਉਂਦਾ, ਉਹ 'ਚ ਕੁਛ ਨਾ ਕੁਛ ਵਧਾ ਦਿੰਦੇ ਨੇ ਤੇ ਸਾਡੇ ਫੋਨ ਹੈਂਗ ਹੋ ਰਹੇ ਨੇ। ਆਪਦੇ ਵੱਲੋਂ ਅਸੀਂ ਜਿੰਨੇ ਮਰਜ਼ੀ ਵਧੀਆ ਤੋਂ ਵਧੀਆ ਫੋਨ ਲਏ ਹੋਏ ਨੇ, ਪਰ ਫਿਰ ਵੀ ਉਹ ਇਸ ਚੀਜ਼ ਨੂੰ ਨਹੀਂ ਚੱਲ ਰਹੇ ਹੈਗੇ। ਤੇ ਕਈ ਭੈਣਾਂ ਕੋਲੇ, ਚਲੋ ਕਈ ਗਰੀਬ ਪਰਿਵਾਰਾਂ ਨਾਲ ਵੀ ਸੰਬੰਧਿਤ ਨੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਉਹਨਾਂ ਕੋਲੇ ਛੋਟੇ ਫੋਨ ਵੀ ਨੇ ਜਿਨ੍ਹਾਂ 'ਚ ਥ੍ਰੀ ਜੀ ਡਾਟੇ ਵਾਲੇ ਵੀ ਨੇ।
ਵੀ ਥ੍ਰੀ ਫੋਰ ਜੀ ਵੀ ਨਹੀਂ ਹੈਗੇ, ਤੇ ਉਹਨਾਂ ਦੇ ਪੋਸ਼ਣ ਟਰੈਕਰ ਕੰਮ ਨਹੀਂ ਕਰਦਾ। ਕਦੇ ਉਹ ਕਿਸੇ ਦਾ ਫੋਨ ਮੰਗਦੀਆਂ ਨੇ, ਫੇਰ ਕੰਮ ਕਰਦੀਆਂ ਨੇ। ਪਰ ਐਫ ਆਰ ਐਸ ਦਾ ਕੰਮ ਇਹੋ ਜਿਹਾ ਕੰਮ ਆ ਜਿਹੜਾ ਕਿਸੇ ਦਾ ਫੋਨ ਮੰਗ ਕੇ ਕਰਨਾ ਸੰਭਵ ਨਹੀਂ ਹੈਗਾ ਤੇ ਅਸੀਂ ਕਰ ਨਹੀਂ ਸਕਦੇ। ਇਸ ਕਰਕੇ ਸਾਡੀ ਇੱਕੋ ਹੀ ਇੱਕ ਮੰਗ ਆ ਵੀ ਸਾਨੂੰ ਪਹਿਲਾਂ ਸਾਧਨ ਮੁਹੱਈਆ ਕਰਾਓ, ਮੋਬਾਈਲ ਫੋਨ ਦਿਓ, ਡਾਟਾ ਪੈਕੇਜ ਵਧਾਓ ਜਾਂ ਵਾਈਫਾਈ ਕਨੈਕਸ਼ਨ ਦਿਓ ਸਾਡੇ ਸੈਂਟਰਾਂ ਦੇ ਵਿੱਚ, ਫੇਰ ਅਸੀਂ ਦੇਖਾਂਗੇ, ਫਿਰ ਅਸੀਂ ਕੰਮ ਆਪਦੇ ਵੱਲੋਂ ਕਰਾਂਗੇ। ਲਾਭਪਾਤਰੀ ਸਾਨੂੰ ਕਿਹੋ ਜਿਹਾ ਰਿਸਪੌਂਸ ਦਿੰਦੇ ਨੇ, ਉਹ ਬਾਅਦ ਦੀ ਗੱਲ ਆ।
ਜਿਹੜਾ ਧਰਨਾ ਦਿੱਤਾ ਜਾ ਰਿਹਾ ਸਿਰਫ ਮਾਛੀਵਾੜਾ ਸਾਹਿਬ ਬਲਾਕ 'ਚ ਦਿੱਤਾ ਕਿ ਸਾਰੇ ਪੰਜਾਬ 'ਚ ਦਿੱਤਾ ਜਾ ਰਿਹਾ ਜੀ?
ਇਹ ਚੱਲ ਤਾਂ ਸਾਰੇ ਰਹੇ ਨੇ, ਜਿੱਥੇ ਵੀ ਬਲਾਕ ਵਾ ਦੇ ਸੀਡੀਪੀਓ ਉਹਨਾਂ ਤੋਂ ਜਵਾਬ ਮੰਗਦੇ ਨੇ, ਉੱਥੇ ਹੀ ਉਹ ਮਤਲਬ ਕਿ ਅਲੱਗ-ਅਲੱਗ ਦਿਨਾਂ ਦੇ ਵਿੱਚ ਚੱਲਦੇ ਰਹਿੰਦੇ ਨੇ।
ਅਮ ਅੱਗੋਂ ਆਪਣੀ ਅਹ, ਕੀ ਕਾਰਵਾਈ ਕੀਤੀ ਜਾਏਗੀ ਜੇ?
ਕਾਰਵਾਈ ਅਸੀਂ ਕੰਮ ਹਜੇ ਵੀ ਬੰਦ ਕਰਕੇ ਬੈਠੇ ਹਾਂ। ਸਾਡੀ ਕਾਰਵਾਈ ਤਾਂ ਇਹੀ ਆ ਵੀ ਅਸੀਂ ਨਹੀਂ ਕਰ ਰਹੇ, ਅੱਜ ਲਿਖ ਕੇ ਦੇ ਕੇ ਜਾ ਰਹੇ ਹਾਂ ਵੀ ਅਸੀਂ ਨਹੀਂ ਕਰ ਰਹੇ। ਫਿਰ ਇਹ ਦੇਖਦੇ ਆ ਵੀ ਸਾਡੇ ਤੇ ਕੀ ਐਕਸ਼ਨ ਲੈਂਦੇ ਨੇ, ਫਿਰ ਉਹਦਾ ਅਸੀਂ ਜਵਾਬ ਕੀ ਦਿੰਨੇ ਹਾਂ।
ਹਾਂਜੀ ਮੈਡਮ, ਕੀ ਨਾਮ ਹੈ?
ਹਾਂਜੀ ਸਰ, ਮੇਰਾ ਨਾਮ ਅਨੀਤਾ ਕੁਮਾਰੀ, ਸੁਪਰਵਾਈਜ਼ਰ, ਬਲਾਕ ਮਾਛੀਵਾੜਾ।
ਅਹ ਮੈਡਮ, ਅੱਜ ਆਂਗਣਵਾੜੀ ਵਰਕਰਾਂ ਵੱਲੋਂ ਅੱਜ ਧਰਨਾ ਲਗਾਇਆ ਗਿਆ ਹੈ, ਕੀ ਕਾਰਨ ਹੈ ਧਰਨਾ?
ਹਾਂਜੀ ਸਰ ਸਰ ਸਾਨੂੰ ਉੱਪਰੋਂ ਵੀ ਆਰਡਰ ਨੇ ਐਫ ਆਰ ਐਸ ਕਰਨਾ ਹੈ, ਕਿਉਂਕਿ ਅਸੀਂ ਜਿਹੜੇ ਛੇ ਮਹੀਨੇ ਤੋਂ ਤਿੰਨ ਸਾਲ ਵਾਲੇ ਬੱਚੇ ਨੇ ਜਾਂ ਪ੍ਰੈਗਨੈਂਟ ਜਾਂ ਨਰਸਿੰਗ ਨੇ, ਉਹਨਾਂ ਨੂੰ ਅਸੀਂ ਟੀ ਐਚ ਆਰ ਦੇਣਾ ਹੁੰਦਾ ਹੈ। ਹੁਣ ਉੱਪਰੋਂ ਜਿਸ ਤਰ੍ਹਾਂ ਰੂਲ ਆਏ ਨੇ ਵੀ ਅਸੀਂ ਉਹਨਾਂ ਦਾ ਐਫ ਆਰ ਐਸ ਕਰਨਾ ਹੈ, ਮੋਬਾਈਲ ਵੈਰੀਫਿਕੇਸ਼ਨ, ਆਧਾਰ ਵੈਰੀਫਿਕੇਸ਼ਨ ਤੇ ਐਫ ਆਰ ਐਸ। ਉਸ ਤੋਂ ਬਿਨਾਂ ਸਾਡਾ ਟੀ ਐਚ ਆਰ ਅਪਡੇਟ ਨਹੀਂ ਹੋਣਾ। ਅਸੀਂ ਛੇ ਮਹੀਨੇ ਤੋਂ ਤਿੰਨ ਸਾਲ ਵਾਲੇ ਬੱਚਿਆਂ ਨੂੰ, ਪ੍ਰੈਗਨੈਂਟ ਨਰਸਿੰਗ ਨੂੰ ਅਸੀਂ ਟੀ ਐਚ ਆਰ ਹੀ ਦਿੰਦੇ ਹਾਂ। ਜਿਹੜੇ ਸਾਡੇ ਤਿੰਨ ਤੋਂ ਛੇ ਸਾਲ ਵਾਲੇ ਬੱਚੇ ਨੇ, ਉਹਨਾਂ ਨੂੰ ਅਸੀਂ ਐਚ ਸੀ ਐਮ ਦਿੰਦੇ ਹਾਂ, ਉਹਨਾਂ ਦਾ ਨਹੀਂ ਹੋਣਾ। ਜਿਨ੍ਹਾਂ ਨੂੰ ਅਸੀਂ ਟੀ ਐਚ ਆਰ ਦੇਣਾ, ਉਹਨਾਂ ਦਾ ਐਫ ਆਰ ਐਸ ਕਰਨਾ ਬਹੁਤ ਜ਼ਰੂਰੀ ਹੈ। ਉੱਪਰੋਂ ਡਾਇਰੈਕਟੋਰੇਟ ਤੋਂ ਆਰਡਰ ਨੇ। ਇਸ ਕਰਕੇ ਸਾਨੂੰ ਉੱਪਰੋਂ ਵੀ ਆਦੇਸ਼ ਹੋਏ ਨੇ ਵੀ ਅਸੀਂ ਹਰ ਪਿੰਡ ਵਿੱਚ ਹਰ ਵਰਕ ਦੇ ਲਾਭਪਾਤਰੀ ਦਾ ਅਸੀਂ ਐਫ ਆਰ ਐਸ ਕਰਵਾਉਣਾ ਹੀ ਕਰਵਾਉਣਾ।
ਜਿਸ ਤਰ੍ਹਾਂ ਉਹਨਾਂ ਨੇ O T P ਨੂੰ ਲੈ ਕੇ ਕਹਿੰਦੇ ਵੀ O T P ਸਾਨੂੰ ਅਹ, ਕਈ ਮਾਪੇ ਜਾਂ ਕੋਈ ਦੇ ਨਹੀਂ ਰਹੇ O T P ਨੂੰ ਲੈ ਕੇ, ਉਹਦੇ ਬਾਰੇ ਕੀ?
ਹਾਂਜੀ। ਸਰ, O T P ਤੇ ਹੁਣ ਸਾਰਿਆਂ ਦੀ ਤੇ ਪ੍ਰੋਬਲਮ ਨਹੀਂ ਹੁੰਦੀ O T P ਦੀ। ਕਾਫੀ ਜਿਹੜੇ ਨੇ ਜਿਨ੍ਹਾਂ ਕੋਲ ਮੋਬਾਈਲ ਹੁਣ ਨਵੇਂ ਨੇ, ਉਹਨਾਂ ਨੇ ਤੇ ਆਪਣੇ ਨਵੇਂ ਨੰਬਰ ਦਿੱਤੇ ਹੀ ਹੋਏ ਨੇ, ਉਹਨਾਂ ਤੇ O T P ਆਉਂਦਾ। ਜਿਹੜੇ ਪੁਰਾਣੇ ਨੇ, ਅਸੀਂ ਉਹਨਾਂ ਨੂੰ ਇਹ ਕਹਿ ਦਿੰਦੇ ਆ ਵੀ ਇਹਨਾਂ ਦਾ ਅਪਡੇਟ ਕਰਵਾ ਲਓ, ਜਿਹੜਾ ਫੋਨ ਨੰਬਰ ਹੈ, ਮੋਬਾਈਲ ਨੰਬਰ ਆਧਾਰ ਕਾਰਡ ਨਾਲ ਲਿੰਕ ਹੋ ਜਾਏਗਾ, ਫਿਰ ਆਪੇ ਹੀ O T P ਆ ਜਾਣਗੇ।
ਇੱਕ
ਚਲੋ, ਜਿਹੜੇ ਜ਼ਰੂਰੀ ਨੇ ਉਹ ਹੁੰਦੇ ਹੁੰਦੇ ਹੋ ਜਾਣ।
ਸ- ਅਹ, ਆਂਗਣਵਾੜੀ ਵਰਕਰਾਂ ਵੱਲੋਂ ਇਹ ਵੀ ਕਿਹਾ ਵੀ ਸਰਕਾਰ ਵੱਲੋਂ ਉਹਨਾਂ ਨੂੰ ਮੋਬਾਈਲ ਮੋਬਾਈਲ ਵੀ ਦਿੱਤੇ ਗਏ।
ਹਾਂਜੀ ਸਰ, ਪੂਰੇ ਪੰਜਾਬ ਵਿੱਚ ਕਿਸੇ ਨੂੰ ਨਹੀਂ ਮਿਲੇ ਮੋਬਾਈਲ, ਦੂਸਰੇ ਸਟੇਟਾਂ 'ਚ ਮਿਲੇ ਨੇ, ਉਹ ਅਸੀਂ ਕੁਝ ਨਹੀਂ ਕਹਿ ਸਕਦੇ। ਤੇ ਉੱਪਰੋਂ ਹੁਣ ਜਦੋਂ ਆਉਣਗੇ, ਉਹ ਤੇ ਗਵਰਨਮੈਂਟ ਨੇ ਦੇਣੇ ਨੇ, ਉਹਦੇ ਵਿੱਚ ਸਾਡਾ ਕੋਈ ਨਹੀਂ। ਅਸੀਂ ਤੇ ਇਹਨਾਂ ਦੀ ਮੰਗ ਹੀ ਬਚਾ ਸਕਦੇ ਹਾਂ ਉੱਪਰ ਵੀ ਮੋਬਾਈਲ ਮਿਲਣੇ ਚਾਹੀਦੇ ਨੇ। ਬਾਕੀ ਜੋ ਉੱਪਰੋਂ ਆਰਡਰ ਆਉਣਗੇ, ਅਸੀਂ ਉਸ ਤਰ੍ਹਾਂ ਹੀ ਚੱਲਣਾ ਨਾ।